ਜੋ ਵੱਖਰੇ ਵੱਖਰੇ ਸ਼ਬਦਕੋਸ਼ ਤਿਆਰ ਕਰ ਸਕਦੇ ਹਾਂ, ਔਨਲਾਈਨ ਟੂਲਸ ਲੱਭ ਸਕਦੇ ਹਾਂ ਅਤੇ ਨਾਲ ਨਾਲ ਜਿਹੜੀ ਸਾਡੀ ਤਕਨੀਕੀ ਸ਼ਬਦਾਵਲੀ ਹੈ ਜਾਂ ਟਰਮਨੋਲੋਜੀ ਹੈ, ਇਹਦੇ ਲਈ ਸੰਸਥਾਗਤ ਯਤਨ ਜਿਹੜੇ ਆ ਉਹ ਜ਼ਿਆਦਾ ਵਧੀਆ ਸਾਬਤ ਹੋ ਸਕਦੇ ਹੈ। ਇਹ ਜੋ ਸਾਡਾ ਪੰਜਾਬੀ ਭਾਸ਼ਾ ਦਾ ਮਿਆਰੀਕਰਨ ਹੈ, ਕਿਤੇ ਨਾ ਕਿਤੇ ਅਸੀਂ ਉਹ ਮਿਆਰੀ ਰਚਨਾਵਾਂ ਦੇ ਤਾਂ ਤੋ ਇਹ ਇਹ ਜਿਹੜੀ ਜਾਗਰਤੀ ਹੈ, ਇਹ ਸਾਨੂੰ ਆਪਣੇ ਵਿਅਕਤੀਗਤ ਪੱਧਰ ਦੇ ਉੱਪਰ ਉਹਨੂੰ ਹੱਲ ਕਰਨ ਦਾ ਯਤਨ ਕਰਨਾ ਚਾਹੀਦਾ, ਪਰ ਸੰਸਥਾਗਤ ਰੂਪ ਦੇ ਵਿੱਚ ਇਹ ਜਿਹੜਾ ਇਹਦੇ ਲਈ ਕੁਝ ਨਾ ਕੁਝ ਜਿਹੜੇ ਆ ਸਾਂਝੇ ਯਤਨਾਂ ਦੀ ਵੀ ਲੋੜ ਭਾਸਦੀ ਹੈ। ਔਰ ਨਾਲ ਹੀ ਨਾਲ ਸੱਭਿਆਚਾਰਕ ਪੱਧਰ ਦੇ ਉੱਪਰ ਜੋ ਗਿਰਾਵਟ ਆ ਰਹੀ ਹੈ, ਜੋ ਸਾਡਾ ਪੰਜਾਬੀ ਯੂਥ ਹੈ, ਪੰਜਾਬੀ ਵਰਗ ਹੈ, ਉਹ ਜਿਹੜਾ ਉਹ ਸਾਡੀਆਂ ਜੋ ਸੱਭਿਆਚਾਰਕ ਕਦਰਾਂ ਕੀਮਤਾਂ ਨੇ, ਜੋ ਸਾਡੀਆਂ ਮਿਆਰੀ ਰਚਨਾਵਾਂ ਨੇ, ਉੱਚ ਪੱਧਰ ਦੀਆਂ ਰਚਨਾਵਾਂ ਨੇ, ਉਹਨੂੰ ਅਸੀਂ ਲਿਪੀਆਂਤਰਨ ਕਰੀਏ, ਉਹਨੂੰ ਅਸੀਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਕਰੀਏ ਅਤੇ ਉਹ ਤਾਂ ਜੋ ਲੋਕ ਸਾਡੇ ਜੋ ਅਮੀਰ ਵਿਰਸਾ ਹੈ ਉਹਨੂੰ ਪੜ੍ਹ ਕੇ ਉਹਦੇ ਤੋਂ ਵਾਕਫ ਹੋ ਸਕਣ। ਤੋ ਸ਼ਾਇਦ ਜੋ ਸਾਡਾ ਅਧਿਆਪਕ ਮੰਚ ਬਣਿਆ ਹੈ, ਇਹਦੇ ਇਹਦੇ ਸ਼ਾਇਦ ਇਹੀ ਪੋਜ਼ੀਟਿਵ ਰਿਜ਼ਲਟ ਨਿਕਲਣਗੇ ਕਿ ਅਸੀਂ ਆਪਣੀ ਭਾਸ਼ਾ ਨੂੰ ਵਿਸ਼ਵ ਪੱਧਰ ਦੀ ਭਾਸ਼ਾ। ਨਹੀਂ, ਇਸ ਤਰ੍ਹਾਂ ਨਹੀਂ ਮਰੇਗੀ ਮੇਰੀ ਭਾਸ਼ਾ, ਇਸ ਤਰ੍ਹਾਂ ਨਹੀਂ ਮਰਦੀ ਹੁੰਦੀ ਭਾਸ਼ਾ, ਕੁਝ ਕੁ ਸ਼ਬਦਾਂ ਦੇ ਮਰਨ ਨਾਲ ਨਹੀਂ ਮਰਦੀ। ਪੰਜਾਬੀ ਅਧਿਆਪਕ ਮੰਚ ਦੇ ਉੱਪਰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਇੰਦਰਜੀਤ ਕੌਰ, ਗੁਰੂ ਨਾਨਕ ਕਾਲਜ ਸੁਖਚੈਨਾਣਾ ਸਾਹਿਬ, ਫਗਵਾੜਾ। ਜੇ ਮੈਂ ਆਪਣੇ ਕਾਲਜ ਦੀ ਗੱਲ ਕਰਾਂ ਤਾਂ ਪੜ੍ਹਾਈ ਦੇ ਖੇਤਰ ਦੇ ਵਿੱਚ ਤਾਂ ਇਹਦੀਆਂ ਬੁਲੰਦੀਆਂ ਹੈ ਹੀ ਨੇ, ਪਰ ਖੇਡ ਦੇ ਖੇਤਰ ਦੇ ਵਿੱਚ ਇਹਨੇ ਬਹੁਤ ਬੁਲੰਦੀਆਂ ਹਾਸਲ ਕੀਤੀਆਂ ਨੇ। ਨੈਸ਼ਨਲ ਲੈਵਲ ਦੇ ਉੱਪਰ ਰੈਸਲਿੰਗ ਦੇ ਸਟੂਡੈਂਟਸ ਜਿਹੜੇ ਆ ਉਹ ਅਵਾਰਡ ਪ੍ਰਾਪਤ ਨੇ। ਇਸੇ ਤਰ੍ਹਾਂ ਫੁੱਟਬਾਲ ਦੀ ਜੋ ਟੀਮ ਹੈ, ਜਗਤ ਸਿੰਘ ਭਲਾਈ ਫੁੱਟਬਾਲ ਅਕੈਡਮੀ ਵੱਲੋਂ ਬੜੇ ਅੱਛੇ ਜਿਹੜੇ ਰਿਜ਼ਲਟ ਉਹ ਲੈ ਕੇ ਆ ਰਹੀ ਹੈ। ਕੁਝ ਸਮਾਂ ਪਹਿਲਾਂ ਈ ਲੀਗ ਦੇ ਮੈਚ ਵੀ ਹੋਏ ਔਰ ਸਾਡੀਆਂ ਟੀਮਾਂ ਬੰਬੇ, ਕਲਕੱਤਾ, ਦਿੱਲੀ ਤੱਕ ਖੇਡਣ ਗਈਆਂ। ਤੋਂ ਇਸ ਗੱਲ 'ਤੇ ਮੈਨੂੰ ਮਾਣ ਵੀ ਹੈ, ਕਿਉਂਕਿ ਜਿਹੜੇ ਵਿਦਿਆਰਥੀ ਹੈ ਉਹ ਉੱਚ ਪ੍ਰਾਪਤੀਆਂ ਕਰਦੀਆਂ ਰਹਿਣ ਅਤੇ ਅਧਿਆਪਕ ਹਮੇਸ਼ਾ ਇਸ ਗੱਲ 'ਤੇ ਮਾਣ ਮਹਿਸੂਸ ਕਰਦੇ ਨੇ। ਦੂਸਰਾ ਮਾਣ ਮੈਂ ਇਸ ਵੇਲੇ ਪਦਾ ਪੰਜਾਬੀ ਅਧਿਆਪਕ ਮੰਚ ਦੀ ਜੋ ਸਥਾਪਨਾ ਹੋਈ ਹੈ, ਜੋ ਇੱਕ ਬੜਾ ਵੱਡਾ ਉਪਰਾਲਾ ਪੰਜਾਬੀ ਵਾਸਤੇ ਕੀਤਾ ਗਿਆ ਹੈ, ਉਹਦੇ ਲਈ ਮੈਂ ਧੰਨਵਾਦ ਵਿਅਕਤ ਕਰਦੀ ਹਾਂ।
ਪ੍ਰੋਫੈਸਰ ਪਰਮਜੀਤ ਰੰਧਾਵਾ ਜੀ ਦਾ ਤੇ ਡਾਕਟਰ ਹੀਰਾ ਸਿੰਘ ਜੀ ਦਾ, ਜਿਨ੍ਹਾਂ ਦੇ ਉਦਮ ਸਦਕਾ ਅਸੀਂ ਪੂਰੇ ਵਿਸ਼ਵ ਪੱਧਰ ਦੇ ਉੱਪਰ ਪੰਜਾਬੀ ਨਾਲ ਸੰਬੰਧਿਤ ਅਧਿਆਪਕ ਇੱਕ ਮੰਚ ਦੇ ਉੱਪਰ ਇਕੱਠੇ ਹੋਏ ਹਾਂ। ਔਰ ਮੈਨੂੰ ਲੱਗਦਾ ਹੈ ਕਿ ਇਸ ਮੰਚ ਦੇ ਥਰੂ ਅਸੀਂ ਆਪਣੀ ਪੰਜਾਬੀ ਭਾਸ਼ਾ ਦਾ ਜੋ ਕਿਹਾ ਜਾਂਦਾ ਜਾਂ ਸੋਚਿਆ ਜਾਂਦਾ ਕਿ ਮੂੰਹ ਮੁਹਾਂਦੜਾ ਵਿਗੜਦਾ ਜਾ ਰਿਹਾ ਹੈ, ਉਹਨੂੰ ਸਵਾਰਨ ਦੇ ਲਈ ਯਤਨਸ਼ੀਲ ਹੋਵਾਂਗੇ। ਵੈਸੇ ਵਾਜਬ ਨਹੀਂ ਲੱਗਦਾ ਕਿ ਉਹ ਭਾਸ਼ਾ ਜਿਹਨੂੰ ਧੁਰ ਦਰਗਾਹ ਦੀ ਬਾਣੀ ਦੇ ਲਈ ਚੁਣਿਆ ਗਿਆ ਹੋਵੇ, ਉਹ ਕਿਸੇ ਹੋਰ ਭਾਸ਼ਾ ਦੇ ਮੁਕਾਬਲੇ 'ਤੇ ਕੋਈ ਮੁਹਤਾਜੀ ਰੱਖਦੀ ਹੋਵੇ। ਸੋ ਸਾਡਾ ਵਿਰਸਾ ਬਹੁਤ ਅਮੀਰ ਵਿਰਸਾ ਹੈ, ਇੰਨਾ ਅਮੀਰ ਵਿਰਸਾ ਹੈ, ਪਰ ਥੋੜ੍ਹੀ ਜਿਹੀ ਸੰਭਾਲ ਦੀ ਘਾਟ ਹੈ। ਜੋ ਜਾਂ ਸਨਿਓ ਸਿਨੈਰੀਓ ਅੱਜ ਦਾ ਜੋ ਬਣ ਗਿਆ ਹੋਇਆ, ਟੈਕਨੋਲੋਜੀ ਦਾ ਜੋ ਯੁੱਗ ਆ ਗਿਆ ਹੋਇਆ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਥੋੜ੍ਹਾ ਜਿਹਾ ਪਿਛਾਂਹ ਜਾ ਰਹੇ ਹਾਂ। ਸੋ ਉਹਦੇ ਲਈ ਵੀ ਯਤਨ ਕੀਤੇ ਜਾ ਸਕਦੇ ਆ। ਇਸੇ ਲਈ ਅਸੀਂ ਜੋ ਵੱਖਰੇ ਵੱਖਰੇ ਸ਼ਬਦਕੋਸ਼ ਤਿਆਰ ਕਰ ਸਕਦੇ ਹਾਂ, ਔਨਲਾਈਨ ਟੂਲਸ ਲੱਭ ਸਕਦੇ ਹਾਂ ਅਤੇ ਨਾਲ ਨਾਲ ਜਿਹੜੀ ਸਾਡੀ ਤਕਨੀਕੀ ਸ਼ਬਦਾਵਲੀ ਹੈ ਜਾਂ ਟਰਮਨੋਲੋਜੀ ਹੈ, ਉਹਦੇ ਉੱਪਰ ਕੰਮ ਕੀਤਾ ਜਾ ਸਕਦਾ। ਇਹਦੇ ਲਈ ਸੰਸਥਾਗਤ ਯਤਨ ਜਿਹੜੇ ਆ ਉਹ ਜ਼ਿਆਦਾ ਵਧੀਆ ਸਾਬਤ ਹੋ ਸਕਦੇ ਹੈ। ਦੂਸਰੀ ਜੋ ਗੱਲ ਮੈਨੂੰ ਨਜ਼ਰ ਆ ਰਹੀ ਹੈ ਆਪਣੀ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਲਈ ਕਿ ਜੋ ਸਾਡਾ ਪੰਜਾਬੀ ਭਾਸ਼ਾ ਦਾ ਮਿਆਰੀਕਰਨ ਹੈ, ਕਿਤੇ ਨਾ ਕਿਤੇ ਅਸੀਂ ਉਹ ਮਿਆਰੀ ਰਚਨਾਵਾਂ ਦੇ ਤਾਂ ਰਹੇ ਹਾਂ, ਪਰ ਜੋ ਉਚਾਰਨ ਦੀ ਪੱਧਰ ਦੇ ਉੱਪਰ ਔਰ ਲਿਖਣ ਦੀ ਪੱਧਰ ਦੇ ਉੱਪਰ ਪੰਜਾਬੀ ਭਾਸ਼ਾ ਨੂੰ ਜੋ ਦਰਪੇਸ਼ ਸਮੱਸਿਆਵਾਂ ਨੇ, ਕਿਉਂਕਿ ਜੋ ਹੁਣ ਚੱਲ ਰਿਹਾ ਕਿ ਜੋ ਜੋ ਬੋਲੋ ਉਹ ਲਿਖੋ, ਪਰ ਇਹਦੇ ਨਾਲ ਜੋ ਸਾਡੀ ਮਿਆਰੀਕਰਨ ਹੈ ਕਿਤੇ ਨਾ ਕਿਤੇ ਇਹਦੇ ਵਿੱਚ ਘਾਟ ਆਉਂਦੀ ਹੈ। ਇਹਦੇ ਲਈ ਸਾਨੂੰ ਨਿਯਮ ਜਿਹੜੇ ਘੜਨ ਦੀ ਲੋੜ ਹੈ ਤਾਂ ਜੋ ਅਸੀਂ ਮਿਆਰੀ ਲਿਖਤ ਜਿਹੜੀ ਆ ਨੂੰ ਸਾਰੇ ਸਮਾਜ ਸਮਾ ਸਾਹਮਣੇ ਲਿਆ ਸਕੀਏ। ਔਰ ਨਾਲ ਹੀ ਨਾਲ ਨੌਜਵਾਨ ਪੀੜ੍ਹੀ ਜੋ ਹੈ, ਉਹਦਾ ਜੋ ਪੰਜਾਬੀ ਸਾਹਿਤ ਪ੍ਰਤੀ ਰੁਝਾਨ ਹੈ ਉਹ ਘੱਟਦਾ ਜਾ ਰਿਹਾ। ਵਿਦਿਆਰਥੀ ਪੰਜਾਬੀ ਸਾਹਿਤ ਨੂੰ ਪੜ੍ਹਨਾ ਸ਼ਾਇਦ ਪਸੰਦ ਹੀ ਨਹੀਂ ਕਰਦੇ ਜਾਂ ਉਹਨਾਂ ਨੂੰ ਇਸ ਚੀਜ਼ ਦੀ ਸਮਝ ਹੀ ਨਹੀਂ ਕਿ ਲਿਟਰੇਚਰ ਸਾਨੂੰ ਕੀ ਦੇ ਸਕਦਾ ਹੈ। ਤੋ ਇਹ ਇਹ ਜਿਹੜੀ ਜਾਗਰਤੀ ਹੈ, ਇਹ ਸਾਨੂੰ ਆਪਣੇ ਵਿਅਕਤੀਗਤ ਪੱਧਰ ਦੇ ਉੱਪਰ ਉਹਨੂੰ ਹੱਲ ਕਰਨ ਦਾ ਯਤਨ ਕਰਨਾ ਚਾਹੀਦਾ, ਪਰ ਸੰਸਥਾਗਤ ਰੂਪ ਦੇ ਵਿੱਚ ਇਹ ਜਿਹੜਾ ਇਹਦੇ ਲਈ ਕੁਝ ਨਾ ਕੁਝ ਜਿਹੜੇ ਆ ਸਾਂਝੇ ਯਤਨਾਂ ਦੀ ਵੀ ਲੋੜ ਭਾਸਦੀ ਹੈ। ਔਰ ਨਾਲ ਹੀ ਨਾਲ ਸੱਭਿਆਚਾਰਕ ਪੱਧਰ ਦੇ ਉੱਪਰ ਜੋ ਗਿਰਾਵਟ ਆ ਰਹੀ ਹੈ, ਜੋ ਸਾਡਾ ਪੰਜਾਬੀ ਯੂਥ ਹੈ, ਪੰਜਾਬੀ ਵਰਗ ਹੈ, ਉਹ ਜਿਹੜਾ ਉਹ ਸਾਡੀਆਂ ਜੋ ਸੱਭਿਆਚਾਰਕ ਕਦਰਾਂ ਕੀਮਤਾਂ ਨੇ ਉਹਨੂੰ, ਕਿਉਂਕਿ ਗਲੋਬਲਾਈਜੇਸ਼ਨ ਹੋ ਗਈ ਹੈ, ਉਹਦੇ ਕਰਕੇ ਉਹ ਉਹਨਾਂ ਨੂੰ ਤਿਲਾਂਜਲੀ ਦੇ ਰਿਹਾ ਹੈ। ਸਾਡੀਆਂ ਸੱਭਿਆਚਾਰਕ ਕੀਮਤਾਂ ਹੌਲੀ ਹੌਲੀ ਕਰਕੇ ਜੋ ਘੱਟ ਰਹੀਆਂ ਨੇ, ਉਹਨਾਂ ਵਾਸਤੇ ਵੀ ਸਾਨੂੰ ਵੱਡੇ ਪੱਧਰ 'ਤੇ ਯਤਨ ਕਰਨ ਦੀ ਲੋੜ ਹੈ ਤਾਂ ਜੋ ਅਸੀਂ ਆਪਣੇ ਸੱਭਿਆਚਾਰ ਨੂੰ, ਕਿਉਂਕਿ ਸੱਭਿਆਚਾਰ ਭਾਸ਼ਾ ਦੇ ਨਾਲ ਜਾਂ ਭਾਸ਼ਾ ਸੱਭਿਆਚਾਰ ਦੇ ਨਾਲ ਹੀ ਜੀਵੰਤ ਰਹਿੰਦੀ ਹੈ, ਸੋ ਦੋਨਾਂ ਪੱਖਾਂ ਤੋਂ ਸਾਨੂੰ ਸੋਚਣ ਦੀ ਲੋੜ ਹੈ।
ਤੇ ਵਿਸ਼ਵ ਪੱਧਰ ਦੇ ਉੱਪਰ ਜੇ ਅਸੀਂ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਉਹ ਆਪਣਾ ਉਹ ਮਾਣ ਹਾਸਲ ਨਹੀਂ ਕਰ ਸਕੀ ਜਿਸ ਮਾਣ ਦੀ ਹੱਕਦਾਰ ਹੈ। ਉਹਦੇ ਵਾਸਤੇ ਵੀ ਸਾਨੂੰ ਯਤਨਸ਼ੀਲ ਹੋਣ ਦੀ ਲੋੜ ਹੈ। ਉਹਦੇ ਵਾਸਤੇ ਜੋ ਮੇਰਾ ਸੁਝਾਅ ਹੈ ਕਿ ਅਸੀਂ ਜੋ ਸਾਡੀਆਂ ਮਿਆਰੀ ਰਚਨਾਵਾਂ ਨੇ, ਉੱਚ ਪੱਧਰ ਦੀਆਂ ਰਚਨਾਵਾਂ ਨੇ, ਉਹਨੂੰ ਅਸੀਂ ਲਿਪੀਆਂਤਰਨ ਕਰੀਏ, ਉਹਨੂੰ ਅਸੀਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਕਰੀਏ ਤੇ ਉਹ ਜੋ ਸਾਡੀਆਂ ਕਿਤਾਬਾਂ ਨੇ ਉਹ ਵਿਸ਼ਵ ਪੱਧਰ ਦੇ ਉੱਪਰ ਲੋਕਾਂ ਤੱਕ ਪਹੁੰਚੀਆਂ ਪਹੁੰਚ ਪਹੁੰਚਾਈਆਂ ਜਾਣ, ਤਾਂ ਜੋ ਲੋਕ ਸਾਡੇ ਜੋ ਅਮੀਰ ਵਿਰਸਾ ਹੈ ਉਹਨੂੰ ਪੜ੍ਹ ਕੇ ਉਹਦੇ ਤੋਂ ਵਾਕਿਫ ਹੋ ਸਕਣ। ਤੇ ਇਹ ਵੀ ਯਤਨ ਮੈਨੂੰ ਲੱਗਦਾ ਕਿ ਵਿਅਕਤੀਗਤ ਪੱਧਰ ਦੇ ਉੱਪਰ ਘੱਟ ਆ ਔਰ ਸੰਸਥਾਗਤ ਪੱਧਰ ਦੇ ਉੱਪਰ ਅਸੀਂ ਇਹਨਾਂ ਨੂੰ ਸੁਲਝਾ ਸਕਦੇ ਹਾਂ। ਤੋ ਸ਼ਾਇਦ ਜੋ ਸਾਡਾ ਅਧਿਆਪਕ ਮੰਚ ਬਣਿਆ ਹੈ, ਇਹਦੇ ਇਹਦੇ ਸ਼ਾਇਦ ਇਹੀ ਪੋਜ਼ੀਟਿਵ ਰਿਜ਼ਲਟ ਨਿਕਲਣਗੇ ਕਿ ਅਸੀਂ ਆਪਣੀ ਭਾਸ਼ਾ ਨੂੰ ਵਿਸ਼ਵ ਪੱਧਰ ਦੀ ਭਾਸ਼ਾ ਤੱਕ ਲਿਜਾ ਸਕਦੇ ਹਾਂ। ਇੱਕ ਮੈਨੂੰ ਯਾਦ ਹੈ ਕਿ ਜੋ ਰਵਿੰਦਰਨਾਥ ਟੈਗੋਰ ਜੀ ਦੀ ਰਚਨਾ ਗੀਤਾਂਜਲੀ ਹੈ, ਉਹ ਬੰਗਾਲੀ ਵਿੱਚ ਹੀ ਲਿਖੀ ਗਈ ਹੈ ਔਰ ਆਪਣੀ ਬੰਗਲਾ ਭਾਸ਼ਾ ਵਿੱਚ ਲਿਖ ਕੇ ਉਸ ਰਚਨਾ ਨੇ ਇੰਨਾ ਮਾਣ ਹਾਸਲ ਕੀਤਾ ਕਿ ਉਹਨੂੰ ਨੋਬਲ ਪ੍ਰਾਈਜ਼ ਮਿਲਿਆ। ਤਾਂ ਅਸੀਂ ਕਿਉਂ ਉਸ ਪੱਧਰ ਦੀ ਜਿਹੜੀ ਰਚਨਾ ਹੈ ਉਹਨੂੰ ਵਿਸ਼ਵ ਪੱਧਰ ਤੱਕ ਨਹੀਂ ਲਿਜਾ ਸਕਦੇ? ਸੋ ਲੋੜ ਹੈ ਇਸ ਚੀਜ਼ ਬਾਰੇ ਸੋਚਣ ਦੀ। ਭਾਸ਼ਾ ਕਿਹਾ ਜਾਂਦਾ ਕਿ ਜੋ ਸੁਣਨ 'ਚ ਆਉਂਦਾ, ਬੱਚੇ ਕਹਿ ਰਹੇ ਨੇ, ਜੋ ਸਿਨੈਰੀਓ ਚੱਲ ਰਿਹਾ ਹੈਗਾ ਕਿ ਪੰਜਾਬੀ ਭਾਸ਼ਾ ਹੌਲੀ ਹੌਲੀ ਕਰਕੇ ਮਰ ਰਹੀ ਹੈ। ਔਰ ਸੁਰਜੀਤ ਪਾਤਰ ਦੀ ਇੱਕ ਜਿਹੜੀ ਕਵਿਤਾ ਹੈ ਉਹ ਵੀ ਮੈਨੂੰ ਇਸ ਵੇਲੇ ਯਾਦ ਆ ਰਹੀ ਹੈ। ਪਰ ਸੁਰਜੀਤ ਪਾਤਰ ਸ਼ਬਦਾਂ ਦੇ ਮਰਨ ਦੇ ਨਾਲ ਭਾਸ਼ਾ ਦੇ ਮਰਨ ਦੀ ਗੱਲ ਜੋੜਦੇ ਆ, ਪਰ ਉਹ ਨਿਸ ਆਸਵੰਦ ਰਹਿੰਦੇ ਆ ਕਿ ਜਿਹੜੀ ਭਾਸ਼ਾ ਹੈ ਉਹ ਕਦੀ ਮਰ ਨਹੀਂ ਸਕਦੀ। ਚੰਦ ਜਿਹੜੀਆਂ ਸਤਰਾਂ ਨੇ ਉਸ ਕਵਿਤਾ ਦੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਨਹੀਂ ਇਸ ਤਰ੍ਹਾਂ ਨਹੀਂ ਮਰੇਗੀ ਮੇਰੀ ਭਾਸ਼ਾ, ਇਸ ਤਰ੍ਹਾਂ ਨਹੀਂ ਮਰਦੀ ਹੁੰਦੀ ਭਾਸ਼ਾ। ਕੁਝ ਕੁ ਸ਼ਬਦਾਂ ਦੇ ਮਰਨ ਨਾਲ ਨਹੀਂ ਮਰਦੀ ਹੁੰਦੀ ਭਾਸ਼ਾ, ਤੇ ਸ਼ਬਦ ਕਦੇ ਮਰਦੇ ਵੀ ਨਹੀਂ। ਮਰ ਵੀ ਜਾਣ ਤਾਂ ਆਉਂਦੇ ਜਾਂਦੇ ਰਹਿੰਦੇ ਨੇ ਲੋਕ ਪਰਲੋਕ ਵਿੱਚ। ਬੰਦਿਆਂ ਦੇ ਬੰਦਿਆਂ ਦੇ ਪਰਲੋਕ ਤੋਂ ਵੱਖਰਾ ਹੁੰਦਾ ਹੈ ਸ਼ਬਦਾਂ ਦਾ ਪਰਲੋਕ। ਅਸੀਂ ਵੀ ਜਾ ਸਕਦੇ ਹਾਂ ਜਿਉਂਦੇ ਜਾਗਦੇ ਸ਼ਬਦਾਂ ਦੇ ਪਰਲੋਕ ਵਿੱਚ। ਉੱਥੇ ਉਹਨਾਂ ਦੇ ਪਰਿਵਾਰ ਵਸੇ ਹੁੰਦੇ ਹਨ, ਮੇਲੇ ਲੱਗੇ ਹੁੰਦੇ ਨੇ ਹਾਂ ਉੱਥੇ ਸ਼ਬਦਾਂ ਦੇ, ਮਰ ਚੁੱਕੇ ਲੇਖਕਾਂ ਦੀਆਂ ਜਿਉਂਦੀਆਂ ਕਿਤਾਬਾਂ ਵਿੱਚ। ਰੱਬ ਨਹੀਂ ਤਾਂ ਨਾ ਸਹੀ, ਸਤਿਗੁਰੂ ਇਸ ਦੇ ਸਹਾਈ ਹੋਣਗੇ, ਇਸ ਨੂੰ ਬਚਾਉਣਗੇ ਸੂਫੀ, ਸੰਤ, ਫਕੀਰ, ਸ਼ਾਇਰ, ਨਾਬਰ, ਆਸ਼ਿਕ, ਯੋਧੇ, ਮੇਰੇ ਲੋਕ, ਅਸੀਂ, ਆਪਾਂ। ਸਾਡੇ ਸਭਨਾਂ ਦੇ ਬਾਅਦ ਹੀ ਮਰੇਗੀ ਸਾਡੀ ਭਾਸ਼ਾ। ਇਹ ਵੀ ਹੋ ਸਕਦਾ ਕਿ ਇਸ ਮਰਨਹਾਰੇ ਮਾਹੌਲ ਵਿੱਚ ਘਿਰ ਕੇ ਮਰਨਹਾਰਿਆਂ ਦਾ ਟਾਕਰਾ ਕਰਨ ਲਈ ਹੋਰ ਵੀ ਜਿਊਣ ਜੋਗੀ, ਹੋਰ ਵੀ ਜੀਵੰਤ ਹੋ ਉੱਠੇਗੀ ਮੇਰੀ ਭਾਸ਼ਾ, ਹੋਰ ਵੀ ਜੀਵੰਤ ਹੋ ਉੱਠੇਗੀ ਮੇਰੀ ਭਾਸ਼ਾ। ਸੋ ਮੈਂ ਆਸ ਕਰਦੀ ਹਾਂ ਇਸ ਅਧਿਆਪਕ ਮੰਚ ਤੋਂ ਅਸੀਂ ਸਾਰੇ ਕੁਝ ਯਤਨ ਕਰੀਏ, ਇਸ ਤਰ੍ਹਾਂ ਦੇ ਸਾਂਝੇ ਉੱਦਮ ਕਰੀਏ ਕਿ ਸਾਡੀ ਭਾਸ਼ਾ ਦਿਨ ਬ ਦਿਨ ਦੁੱਗਣੀ ਚੌਗੁਣੀ ਤਰੱਕੀ ਕਰੇ। ਇਸ ਲਈ ਮੈਂ ਇਸ ਮੰਚ ਦੇ ਕਰਤਾ ਧਰਤਾ ਅੱਗੇ ਬੇਨਤੀ ਕਰਦੀ ਹਾਂ ਕਿ ਇਹ ਮੰਚ ਜਿਹੜਾ ਮਾਝੇ ਦੀ ਧਰਤੀ 'ਤੇ ਸਥਾਪਿਤ ਹੋਇਆ, ਉਹ ਬਾਕੀ ਖੇਤਰੀ ਇਲਾਕਿਆਂ ਦੇ ਵਿੱਚ ਚੱਲਦਾ ਘੁੰਮਦਾ ਸਫ਼ਰ ਤੈਅ ਕਰਦਾ ਰਹੇ ਅਤੇ ਕੁਛ ਇਹੋ ਜਿਹੀਆਂ ਮੀਟਿੰਗਾਂ ਦਾ ਆਗਾਜ਼ ਕੀਤਾ ਜਾਏ ਜਿਨ੍ਹਾਂ ਦੇ ਵਿੱਚ ਅਸੀਂ ਸਾਰੇ ਰਲ ਮਿਲ ਕੇ ਬੈਠੀਏ ਅਤੇ ਪੰਜਾਬੀ ਭਾਸ਼ਾ ਨੂੰ ਦਰਪੇਸ਼ ਜੋ ਚੁਣੌਤੀਆਂ ਅਤੇ ਸਮੱਸਿਆਵਾਂ ਨੇ, ਉਹਨਾਂ ਦੇ ਹੱਲ ਬਾਰੇ ਸੰਵਾਦ ਰਚਾਈਏ ਅਤੇ ਪੰਜਾਬੀ ਦੇ ਉਜਲੇ ਭਵਿੱਖ ਦੀ ਕਲਪਨਾ ਕਰੀਏ। ਧੰਨਵਾਦ।